ਕਹਿੰਦੇ ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਆ ਗਈਆਂ, ਜਿਹਦੇ ਬਹੁਤ ਜਲਦੀ ਜੂਨ ਦੇ ਲਾਸਟ ਇਹਦੇ ਵਿੱਚ ਆ ਕੇ ਕਹਿੰਦੇ ਰਿਜ਼ਲਟ ਵੀ ਆ ਜਾਣਾ। ਸੀਟ ਇੱਕ ਤੇ ਲੀਡਰ ਸਾਰੇ ਪੰਜਾਬ ਦੇ, ਪੰਜਾਬ ਦੇ ਨਹੀਂ ਪੰਜਾਬ ਤੋਂ ਬਾਹਰ ਦੇ ਵੀ ਲੀਡਰ ਆਪਾਂ ਲਾ ਸਕਦੇ ਹਾਂ, ਜਿਨ੍ਹਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਲੁਧਿਆਣੇ ਨੂੰ ਅਸੀਂ ਜਿੱਤਣਾ ਵਾ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਲੁਧਿਆਣੇ ਏਰੀਏ ਦੇ ਬੰਦੇ ਆ, ਤੁਹਾਨੂੰ ਕੀ ਲੱਗਦਾ ਇਸ ਵਾਰੀ ਕਿਹੜੀ ਪਾਰਟੀ ਬਾਜੀ ਮਾਰ ਜੂ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਨਾਲ ਕੋਈ ਗਾਲੀ ਗਲੋਚ ਨਾ ਕਰਿਓ ਕਮੈਂਟਾਂ ਦੇ ਵਿੱਚ। ਜਿਹਦਾ ਵੀ ਆਪਣਾ, ਜਿਵੇਂ ਕਹਿੰਦੇ ਹੁੰਦੇ, ਦਿਮਾਗ ਹੁੰਦਾ, ਜਿਹੜੀ ਪਾਰਟੀ ਨੂੰ ਉਹ ਸਪੋਰਟ ਕਰਦਾ ਉਸ ਬੰਦੇ ਦੇ ਪੱਖ ਦੇ ਵਿੱਚ ਕਮੈਂਟ ਜ਼ਰੂਰ ਕਰੂਗਾ, ਪਰ ਇੱਕ ਦੂਜੇ ਨੂੰ ਰਿਪਲਾਈ ਦੇਣ ਦੀ ਬਜਾਏ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਈਓ ਕਿ ਕੀ ਕੀਤਾ ਤੁਹਾਡੇ ਲੀਡਰਾਂ ਨੇ। ਹੁਣ ਸਰਕਾਰ ਤਾਂ ਕਾਂਗਰਸ ਦੀ ਵੀ ਰਹੀ ਆ, ਅਕਾਲੀਆਂ ਦੀ ਵੀ ਰਹੀ ਆ ਤੇ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ ਵੀ, ਜਿਨ੍ਹਾਂ ਨੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਹਮੇਸ਼ਾ ਰਾਜਨੀਤੀ ਖੇਡੀ ਆ ਤਾਂ ਨਸ਼ਿਆਂ ਤੇ ਖੇਡੀ ਆ, ਸਿੱਖਿਆ ਤੇ ਖੇਡੀ ਆ, ਜਾਂ ਜਿਹੜੀ ਬੇਰੁਜ਼ਗਾਰੀ ਆ ਪੰਜਾਬ ਦੀ ਉਹਨੂੰ ਖਤਮ ਲਈ ਖੇਡਿਆ। ਹੁਣ ਜੇ ਕਿਸੇ ਪਾਰਟੀ ਨੇ ਵਾਅਦੇ ਪੂਰੇ ਕੀਤੇ ਆ ਤਾਂ ਬੰਦਾ ਸੋਚਦਾ ਇਸ ਪਾਰਟੀ ਨੇ ਪੰਜਾਬ ਦੇ ਨਾਲ ਖੜਿਆ, ਪੰਜਾਬ ਦੇ ਲੋਕਾਂ ਨਾਲ ਖੜਿਆ, ਇਸ ਪਾਰਟੀ ਨੇ ਪੰਜਾਬੀਆਂ ਦਾ ਬਹੁਤ ਸਾਥ ਦਿੱਤਾ। ਹੁਣ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਪੰਜਾਬ ਦੇ ਹਮੇਸ਼ਾ ਪੰਜਾਬ ਦੇ ਪੱਖ ਦੇ ਵਿੱਚ ਕਿਹੜੀ ਪਾਰਟੀ ਖੜੀ ਆ, ਕਿਹੜੀ ਪਾਰਟੀ ਨੇ ਮੈਂ ਕਹਿੰਦਾ ਪੰਜਾਬ ਨੂੰ ਲੁੱਟ ਕੇ ਖਾ ਲਿਆ, ਪੰਜਾਬ ਦੇ ਵਿੱਚ ਨਸ਼ਾ ਲਿਆਉਣ ਵਾਲੀ ਕਿਹੜੀ ਪਾਰਟੀ ਹੈ, ਪੰਜਾਬ ਦੇ ਵਿੱਚ ਭੁੱਖਮਰੀ ਬੇਰੁਜ਼ਗਾਰੀ ਲਿਆਉਣ ਵਾਲੀ ਕਿਹੜੀ ਪਾਰਟੀ ਹੈ। ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ ਕਿ ਸਾਡੀ ਪਾਰਟੀ ਨੇ ਆਹ ਕੰਮ ਕੀਤੇ, ਉਹ ਕੰਮ ਕੀਤੇ। ਜੇ ਤੁਹਾਡੀਆਂ ਪਾਰਟੀਆਂ ਨੇ ਇੰਨੇ ਕੰਮ ਕੀਤੇ ਆ ਤਾਂ ਤੁਹਾਨੂੰ ਇੰਨਾ ਮਜਬੂਰ ਕਿਉਂ ਹੋਏ ਪਏ ਆ ਕਿ ਇੱਕ ਹਲਕੇ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਹੋਣ ਤਾਂ ਪੰਜਾਬ ਦਾ ਹਰ ਇੱਕ ਲੀਡਰ ਉਹਨਾਂ ਗਲੀਆਂ ਦੇ ਵਿੱਚ ਤਾਰਤਾ? ਜੇ ਬੰਦੇ ਨੇ ਕੋਈ ਚੰਗੇ ਕੰਮ ਕੀਤੇ ਹੁੰਦੇ ਆ ਤਾਂ ਮੈਂ ਕਹਿੰਦਾ ਉਹਨਾਂ ਨੂੰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ। ਲੋਕ ਆਪ ਹੀ ਬੜੇ ਸਮਝਦਾਰ ਹੁੰਦੇ ਆ ਕਿ ਇਸ ਲੀਡਰ ਨੇ ਪੰਜਾਬ ਪੱਖੀ ਬਹੁਤ ਚੰਗੇ ਕੰਮ ਕੀਤੇ। ਹੁਣ ਜੇ ਤੁਸੀਂ ਚੰਗੇ ਕੰਮ ਨਹੀਂ ਕੀਤੇ ਤਾਂ ਲੋਕੀ ਇਸ ਚੋਣਾਂ ਦੇ ਵਿੱਚ ਜ਼ਰੂਰ ਜਵਾਬ ਦੇਣਗੇ। ਹੁਣ ਆਪਾਂ ਗੱਲ ਕਰੀਏ, ਜਿਵੇਂ ਪਤਾ ਹੁੰਦਾ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਪੰਜਾਬ ਦੇ ਵਿੱਚ ਸਰਕਾਰ ਕਿਹਦੀ ਚੱਲਦੀ ਹੈ, ਕਿਉਂਕਿ ਬਈ ਕਈ ਸਮਝਦਾਰ ਬੰਦੇ ਹੁੰਦੇ ਆ ਕਿ ਅਸੀਂ ਵਿਰੋਧੀ ਪਾਰਟੀਆਂ ਦੇ ਵਿੱਚ ਹੋ ਕੇ ਅਸੀਂ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਖਿਲਾਫ ਨਹੀਂ ਬੋਲਣਾ, ਅਸੀਂ ਉਹਦੇ ਖਿਲਾਫ ਨਹੀਂ ਚੱਲਣਾ, ਕਿਉਂਕਿ ਸਾਨੂੰ ਸੌ ਕੰਮ ਪੈ ਜਾਣ, ਸਾਨੂੰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਕੰਮ ਪੈ ਜਾਣ ਤਾਂ ਮੌਜੂਦਾ ਸਰਕਾਰ ਨੇ ਨਾਲ ਖੜਨਾ ਹੁੰਦਾ। ਹੁਣ ਅੱਜ ਕੱਲ੍ਹ ਉਹ ਰਾਜਨੀਤੀ ਨਹੀਂ ਰਹਿ ਗਈ ਕਿ ਇਸ ਏਰੀਏ ਦਾ ਐਮ ਐਲ ਏ ਇਹ ਆ ਤਾਂ ਅਸੀਂ ਇਹਨੂੰ ਵੋਟਾਂ ਪਾਈਏ।
ਐਸ ਐਮ ਐਲ ਏ ਨੂੰ ਪਿੱਛੇ ਲੋਕਾਂ ਨੇ ਕਰਤਾ, ਅਸੀਂ ਇਹਨਾਂ ਨੂੰ ਸਪੋਰਟ ਮਾਰੀਏ। ਹੁਣ ਵਿਚਾਰ ਤੁਹਾਡੇ ਆ, ਤੁਸੀਂ ਲੁਧਿਆਣੇ ਏਰੀਏ ਦੇ ਜਾਂ ਤੁਹਾਡੇ ਰਿਸ਼ਤੇਦਾਰ ਲੁਧਿਆਣੇ ਏਰੀਏ ਦੇ ਆ, ਉਹਨਾਂ ਦੀ ਕੀ ਆਵਾਜ਼ ਆ ਕਿ ਲੁਧਿਆਣੇ ਚੋਣਾਂ ਦੇ ਵਿੱਚ ਕਾਂਗਰਸ ਬਾਜੀ ਮਾਰੂ, ਆਮ ਆਦਮੀ ਮਾਰੂ, ਬੀਜੇਪੀ ਮਾਰੂ ਜਾਂ ਅਕਾਲੀ ਦਲ ਵਾਲੇ ਮਾਰਨਗੇ? ਕਿਉਂਕਿ ਜ਼ੋਰ ਤਾਂ ਬਾਈ ਸਾਰਿਆਂ ਦਾ ਲੱਗਾ ਪਿਆ। ਹਰ ਇੱਕ ਮੈਂ ਕਹਿੰਦਾ ਲੀਡਰ, ਉਹਨਾਂ ਦੇ ਵਰਕਰ, ਜਿਨ੍ਹਾਂ ਨੂੰ ਭਮੱਕੜ ਵੀ ਕਹਿੰਦੇ ਆ, ਹਰ ਇੱਕ ਬੰਦਾ ਉਸ ਇਲੈਕਸ਼ਨ ਦੇ ਵਿੱਚ ਜ਼ੋਰ ਲਾਉਂਦਾ ਪਿਆ। ਹੁਣ ਇਸ ਸੀਟ ਤੇ ਜ਼ੋਰ ਲਾਉਣ ਦਾ ਕਾਰਨ ਕੀ ਆ, ਜਿਹੜੇ ਹਰ ਇੱਕ ਬੰਦਾ ਉਸ ਸੀਟ ਤੇ ਜ਼ੋਰ ਲਾ ਰਿਹਾ? ਤਾਂ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਆ, ਰਾਜਨੀਤੀਆਂ ਦੇ ਵੋਟਾਂ ਹਰ ਸਾਲ ਹਰ ਮਹੀਨੇ ਆਉਂਦੀਆਂ ਰਹਿਣੀਆਂ, ਪਰ ਜਿਹੜਾ ਆਪਸੀ ਭਾਈਚਾਰਾ ਕਦੇ ਉਹ ਖਤਮ ਨਾ ਕਰਿਓ। ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਕਿਸੇ ਦੇ ਨਾਲ ਵੈਰ ਵਿਰੋਧ ਨਾ ਪਾਈਓ, ਕਿਉਂਕਿ ਮਹੱਲੇ ਦੇ ਵਿੱਚ ਹਰ ਇੱਕ ਬੰਦਾ ਕਿਸੇ ਨਾ ਕਿਸੇ ਪਾਰਟੀ ਦੀ ਸਪੋਰਟ ਕਰਦਾ। ਪਰ ਮੈਂ ਇੱਕ ਚੀਜ਼ ਕਹਿ ਦਿੰਦਾ, ਜਿੱਥੇ ਮਹੱਲੇ ਵਾਲੇ ਨੇ ਖੜ੍ਹ ਜਾਣਾ, ਉੱਥੇ ਇਹਨਾਂ ਲੀਡਰਾਂ ਨੇ ਨਹੀਂ ਖੜ੍ਹਨਾ। ਤਾਂ ਬੇਨਤੀ ਆ, ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਰਾਜਨੀਤੀ ਤੁਸੀਂ ਜਿਹੜੀ ਮਰਜ਼ੀ ਪਾਰਟੀ ਦੀ ਸਪੋਰਟ ਕਰਦੇ ਆ, ਕਰਦੇ ਰਹੋ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਜਦੋਂ ਦਿਲ ਦੇ ਵਿੱਚ ਕੋਈ ਲੀਡਰ ਹੋਵੇ ਤਾਂ ਬੰਦਾ ਹਿੱਕ ਠੋਕ ਕੇ ਉਹਦੇ ਨਾਲ ਖੜ੍ਹਦਾ। ਬਸ ਇਹੀ ਕਹਿਣਾ ਚਾਹੁੰਦਾ, ਲੀਡਰਾਂ ਪਿੱਛੇ ਲੱਗ ਕੇ ਆਪਣੇ ਮਹੱਲੇ ਦੇ ਸਾਥੀਆਂ ਨਾਲ, ਦੋਸਤਾਂ ਨਾਲ ਵਿਗਾੜ ਨਾ ਪਾਈਓ। ਇਹ ਰਾਜਨੀਤੀਆਂ ਚੱਲਦੀਆਂ ਰਹਿਣੀਆਂ। ਅੱਜ ਇੱਧਰਲੇ ਪਾਸੇ ਰਾਜਨੀਤੀ ਆ, ਕੱਲ੍ਹ ਨੂੰ ਦੂਜੇ ਪਾਸੇ ਹੋ ਜੇ, ਰੱਬ ਦੇ ਰੰਗਾਂ ਦਾ ਕੁਛ ਨਹੀਂ ਪਤਾ। ਕਿਉਂਕਿ ਜਿੰਨੀ ਚਿੱਕਰ ਕੋਈ ਲੀਡਰ ਚੰਗਾ ਕੰਮ ਨਹੀਂ ਕਰਦਾ ਤਾਂ ਲੋਕੀ ਵੀ ਬੜੇ ਸਮਝਦਾਰ ਆ। ਪਹਿਲਾਂ ਹੁੰਦਾ ਸੀ ਹਿੱਕ ਠੋਕ ਕੇ ਕਹਿੰਦੇ ਸੀ ਅਸੀਂ ਤੈਨੂੰ ਵੋਟ ਨਹੀਂ ਪਾਣੀ। ਜਿਵੇਂ ਲੀਡਰ ਅੱਜ ਕੱਲ੍ਹ ਝੂਠ ਤੇ ਝੂਠ ਛੱਡਦੇ ਆ, ਉਹੀ ਹਾਲ ਅੱਜ ਕੱਲ੍ਹ ਲੋਕਾਂ ਦਾ ਹੋ ਗਿਆ। ਲੋਕ ਵੀ ਬੜੇ ਸਮਝਦਾਰ ਹੋ ਗਏ ਆ, ਮੂੰਹ ਤੇ ਕਿਸੇ ਨਾਲ ਮਿੱਠੇ ਤੇ ਵੋਟ ਕਿਸੇ ਹੋਰ ਨੂੰ ਪਾਣੀ। ਇਹ ਵੀ ਇਹਨਾਂ ਲੀਡਰਾਂ ਨੇ ਇਹਨਾਂ ਲੋਕਾਂ ਨੂੰ ਸਿਖਾਇਆ। ਨਹੀਂ ਤਾਂ ਮੈਂ ਕਹਿੰਦਾ ਬੰਦਾ ਕਹਿੰਦਾ ਹੁੰਦਾ ਸੀ ਯਾਰ ਚੱਲ ਚੰਗਾ ਲੀਡਰ ਆ, ਅਸੀਂ ਇਸ ਬੰਦੇ ਨੂੰ ਵੋਟ ਪਾ ਦਈਏ। ਪਰ ਮੈਂ ਕਹਿੰਦਾ ਅੱਜ ਕੱਲ੍ਹ ਲੋਕੀ ਇਹ ਚੀਜ਼ਾਂ 'ਚ ਬੜੇ ਸਿਆਣੇ ਹੋ ਗਏ। ਤੇ ਬਾਕੀ ਤੁਸੀਂ ਵਿਚਾਰ ਦਈਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।